ਗੁਰੂ ਤੇਗ ਬਹਾਦਰ ਸਾਹਿਬ ਨੂੰ ਪਿਆਰ ਕਰਨ ਵਾਲਾ ਹਰ ਇਨਸਾਨ ਇਸ ਵੀਡੀਓ ਨੂੰ ਵੇਖੇ ਵੀ ਤੇ ਸ਼ੇਅਰ ਵੀ ਜ਼ਰੂਰ ਕਰੇ। ਇਹ ਉਹ ਇਮਾਰਤ ਹੈ ਜਿੱਥੋਂ ਗੁਰੂ ਸਾਹਿਬ ਨੇ ਦਿੱਲੀ ਸ਼ਹਾਦਤ ਤੋਂ ਪਹਿਲਾਂ ਗ੍ਰਿਫਤਾਰੀ ਦਿੱਤੀ ਸੀ। ਇਸ ਇਮਾਰਤ ਦੀ ਸਭ ਤੋਂ ਖੂਬਸੂਰਤ ਗੱਲ ਇਹੀ ਲੱਗਦੀ ਆ ਕਿ ਇਹ ਇਮਾਰਤ ਉਦਾਹਰਨ ਆ ਉਹਨਾਂ ਲੋਕਾਂ ਲਈ ਜਿਹੜੇ ਲੋਕ ਪੁਰਾਣੀਆਂ ਇਮਾਰਤਾਂ ਨੂੰ ਢਾਹ ਕੇ ਕਹਿ ਦਿੰਦੇ ਆ ਕਿ ਨਵੀਆਂ ਬਣਾਤੀਆਂ। ਇਹ ਉਸੇ ਹੀ ਹਾਲਾਤ ਦੇ ਵਿੱਚ ਰੱਖੀ ਹੋਈ ਆ। ਇਹਦੀ ਇੱਕ ਇੱਕ ਇੱਟ ਚਸ਼ਮਦੀਦ ਆ ਕਿ ਗ੍ਰਿਫਤਾਰੀ ਦੇ ਸਮੇਂ ਗੁਰੂ ਸਾਹਿਬ ਦੇ ਚਿਹਰੇ ਤੇ ਸ਼ਹਾਦਤ ਦਾ ਕਿਸ ਤਰ੍ਹਾਂ ਦਾ ਨੂਰ ਸੀ। ਇਹ ਕਿਸ ਥਾਂ ਤੇ ਆ ਇਮਾਰਤ? ਆਜੋ ਆਪਾਂ ਹਰਭੇਜ ਸਿੱਧੂ ਤੋਂ ਸੁਣਦੇ ਹਾਂ ਇਤਿਹਾਸ ਬਾਰੇ ਵੀ, ਇਸ ਇਮਾਰਤ ਬਾਰੇ ਵੀ, ਹੋਰ ਵੀ ਬਹੁਤ ਸਾਰੀ ਜਾਣਕਾਰੀ ਹੈ, ਸਾਰੀ ਸਾਂਝੀ ਕਰਨੀ ਆ।
ਦਰਸ਼ਕੋ, ਜੋ ਆ ਬਾਰਾਂਦਰੀ ਬਣੀ ਹੋਈ ਤੁਸੀਂ ਵੇਖ ਰਹੇ ਹੋ ਨਾ, 550 ਸਾਲ ਤੋਂ ਵੀ ਉੱਤੇ ਹੋ ਗਿਆ। ਇੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਰੱਖਿਆ ਗਿਆ ਸੀਗਾ। ਇਸ ਵਕਤ ਆਗਰੇ ਦੇ ਵਿੱਚ ਆ ਗੁਰੂ ਕਾ ਤਾਲ ਤੇ ਪੁਰਾਣੀ ਹੀ ਇਮਾਰਤ ਆ। ਸਾਡੇ ਨਾਲ ਬਾਬਾ ਅਜੈਬ ਸਿੰਘ ਜੀ ਨੇ। ਬਾਬਾ ਜੀ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਇਹਦਾ ਇਤਿਹਾਸ ਦੱਸ ਦਿਓ ਕੀ ਆ, ਕਿਉਂਕਿ ਅਕਸਰ ਪੁਰਾਣੀਆਂ ਇਮਾਰਤਾਂ ਬਹੁਤ ਘੱਟ ਮਿਲਦੀਆਂ, ਉਹ ਵੀ ਸਿੱਖ ਧਰਮ ਨਾਲ ਜੁੜੀਆਂ।
ਬਿਲਕੁਲ, ਬਿਲਕੁਲ।
ਤੇ ਮੈਨੂੰ ਬੜੀ ਇਸ ਗੱਲ ਦੀ ਖੁਸ਼ੀ ਹੋਈ ਵੀ ਆਹ ਪਿੱਲਰ ਖੰਭੇ ਹਨਾ, ਪਾਕ ਪਵਿੱਤਰ, ਕਿਤੇ ਨਾ ਕਿਤੇ ਗੁਰੂ ਸਾਹਿਬ ਦੀ ਛੋਹ ਪ੍ਰਾਪਤ ਨੇ।
ਬਿਲਕੁਲ, ਬਿਲਕੁਲ।
ਤੇ ਪੁਰਾਣੇ ਹੂਬਹੂ ਉਵੇਂ ਹੀ ਸਾਂਭੇ ਹੋਏ ਆ ਤਰੀਕੇ ਦੇ ਨਾਲ। ਤਾਂ ਇਹ ਕੀ ਇਤਿਹਾਸ ਕੀ ਹੈ ਇਹਨਾਂ ਦਾ?
ਇਹ ਇੱਥੋਂ ਦਾ ਇਤਿਹਾਸ ਇਹ ਹੈ ਜੀ, ਇਹ ਜੋ ਆਪ ਜੀ ਦਰਸ਼ਨ ਕਰ ਰਹੇ ਹੋ, ਇਹ 550 ਸਾਲ, 600 ਸਾਲ ਪੁਰਾਤਨ ਇਮਾਰਤ ਹੈ।
ਜੀ।
ਹੁਣ ਇਮਾਰਤ ਨਹੀਂ ਰਹਿ ਗਈ, ਹੁਣ ਗੁਰਦੁਆਰਾ ਦੂਖ ਨਿਵਾਰਨ ਗੁਰੂ ਕਾ ਤਾਲ ਸਾਹਿਬ, ਜਿੱਥੇ ਗੁਰਾਂ ਦੇ ਚਰਨ ਪੈ ਗਏ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ।
ਜੀ। ਜੀ।
ਇਹ ਜੋ ਇਮਾਰਤ ਹੈ, ਇਹ ਬਾਦਸ਼ਾਹ ਅਕਬਰ ਨੇ ਬਣਾਈ ਸੀ, ਬਾਰਾਂਦਰੀ ਸੀ।
ਜੀ।
ਪਰ ਇੱਥੇ ਬਾਰਾਂਦਰੀ 'ਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨ ਪੈਣ ਕਾਰਨ ਅੱਜ ਇਹਦਾ ਨਾਮ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਗੁਰੂ ਕਾ ਤਾਲ ਪੈ ਗਿਆ।
ਜੀ।
ਜਿਹੜਾ ਇਹਦੇ ਨਾਲ ਤਾਲ ਲਫ਼ਜ਼ ਜੁੜਦਾ ਹੈ ਜੀ।
ਆਗਰੇ ਦੇ ਵਿੱਚ।
ਆਗਰੇ ਵਿੱਚ, ਕਿਉਂਕਿ ਤਾਲ ਤੇ ਬਹੁਤ ਨੇ ਇੱਥੇ।
ਜੀ।
ਕਈ ਨਾਮ ਨੇ।
ਜੀ।
ਪਰ ਜਿਹੜਾ ਇਤਿਹਾਸਕ ਤਾਲ ਹੈ ਜਿਹੜਾ ਜੁੜਦਾ ਇਹਦੇ ਨਾਲ ਗੁਰੂ ਕਾ ਤਾਲ, ਭਾਵ ਅਰਥ ਕਿ ਗੁਰੂ ਸਾਹਿਬ ਜੀ ਉਸ ਤਾਲ ਦੇ ਕਿਨਾਰੇ ਬਾਗ ਵਿੱਚ ਸਤਿਗੁਰੂ ਜੀ ਗੁਰੂ ਤੇਗ ਬਹਾਦਰ ਸਾਹਿਬ ਉਸ ਗਰੀਬ ਹਸਨ ਅਲੀ ਨੂੰ ਮਿਲੇ ਆ ਕੇ।
ਜੀ।
ਜੀ, ਇਸ ਕਰਕੇ ਇਹਨੂੰ ਤਾਲ ਆਖਿਆ ਜਾਂਦਾ, ਗੁਰੂ ਕਾ ਤਾਲ ਦੂਖ ਨਿਵਾਰਨ ਸਾਹਿਬ।
ਜੀ।
ਸੋ ਆਪ ਜੀ ਨੇ ਜ਼ਿਕਰ ਕੀਤਾ ਕਿ ਇਹ ਪੁਰਾਤਨ ਇਮਾਰਤਾਂ ਦੇ ਜੋ ਇਸ ਸਮੇਂ ਨਵੀਂ ਪਨੀਰੀ ਨੂੰ ਦਰਸ਼ਨ ਕਰਨ ਮਿਲ ਰਹੇ ਨੇ, ਬੜੇ ਭਾਗ ਚੰਗੇ ਨੇ।
ਜੀ। ਜੀ।
ਆਪ ਜੀ ਨੇ ਵੇਖਿਆ ਹੋਵੇਗਾ ਕਿ ਸਮਾਂ ਹੀ ਐਸਾ ਚੱਲ ਰਿਹਾ ਕਿ ਸਾਡੇ ਜਿਹੜੇ ਪੁਰਾਤਨ ਗ੍ਰੰਥ ਨੇ ਉਹ ਅਲੋਪ ਹੋ ਰਹੇ ਨੇ, ਪੁਰਾਤਨ ਜਿਹੜੇ ਸ਼ਸਤਰ ਨੇ ਅਲੋਪ ਹੋ ਰਹੇ ਨੇ, ਪੁਰਾਤਨ ਇਮਾਰਤਾਂ ਨੇ ਜਿਹੜੀਆਂ ਅਲੋਪ ਹੋ ਰਹੀਆਂ ਨੇ।
ਜੀ, ਜੀ। ਜੀ।
ਅਗਰ ਜੇ ਅਸੀਂ ਇਹਨਾਂ ਨੂੰ ਸੰਭਾਲ ਕੇ ਨਹੀਂ ਰੱਖਾਂਗੇ, ਆਉਣ ਵਾਲੀ ਪਨੀਰੀ ਨੂੰ ਅਸੀਂ ਕੀ ਵਿਖਾ ਸਕਾਂਗੇ? ਕੁਝ ਨਹੀਂ ਵਿਖਾ ਸਕਾਂਗੇ।
ਬਿਲਕੁਲ।
ਸੋ ਗੁਰੂ ਕੀ ਸੰਗਤ ਜੀਓ, ਸ਼੍ਰੀਮਾਨ ਸੰਤ ਬਾਬਾ ਸਾਧੂ ਸਿੰਘ ਮੋਨੀ ਸਾਹਿਬ ਜੀ ਨੇ 1965 ਵਿੱਚ ਇਹਦੀ ਸੇਵਾ ਆਰੰਭ ਕੀਤੀ, ਜੋ ਇਹ ਖੰਡਰ ਬਣਿਆ ਪਿਆ ਸੀ।
ਜੀ। ਜੀ।
ਇਹ ਬਾਰਾਂਦਰੀ ਇਦਾਂ ਹੀ ਬਣਿਆ ਸੀ।
ਅੱਛਾ।
ਇਸ ਨੂੰ ਮਹਾਂਪੁਰਖਾਂ ਨੇ ਇਸ ਇਤਿਹਾਸ ਨੂੰ ਗੌਰਵਮਈ ਬਣਾਉਣ ਵਾਸਤੇ ਇਹਨੂੰ ਚੰਗੀ ਤਰ੍ਹਾਂ ਮਸ਼ੀਨਾਂ ਨਾਲ ਘਸ ਕੇ, ਮੀਨਾਕਾਰੀ ਕਰਕੇ, ਭਾਵ ਅਰਥ ਕੇ ਜੋ ਇੱਥੇ ਪਾਲਿਸ਼ ਵਗੈਰਾ ਕਰਕੇ, ਪਾਲਿਸ਼ ਆਨ ਕਰਕੇ ਲੈਮੀਨੇਸ਼ਨ ਕਰ ਦਿੱਤਾ ਹੈ ਕਿ ਨਵੀਂ ਪਨੀਰੀ ਨੂੰ ਇਹ ਦਰਸ਼ਨ ਕਰਨ ਨੂੰ ਮਿਲਣ।
ਜੀ। ਪਾਲਿਸ਼ ਵਗੈਰਾ ਕਰਕੇ। ਜੀ। ਜੀ। ਇਹ ਜਮਨਾ ਦਾ ਕਿਨਾਰਾ ਜਮਾ ਆ ਗਿਆ।
ਬਿਲਕੁਲ ਜਮਨਾ ਦਾ ਕਿਨਾਰਾ ਸੀ ਜੀ। ਜਦੋਂ ਜਮਨਾ ਵਗਦੀ ਸੀ, ਜਿਹੜੇ ਰਾਜੇ ਮਹਾਰਾਜੇ ਸੀ ਉਹ ਇੱਥੇ ਬੈਠ ਕੇ ਬਾਰਾਂਦਰੀ 'ਚ ਆਨੰਦ ਭਾਵ ਅਰਥ ਕੇ ਬੈਠ ਕੇ ਵਿਚਾਰਾਂ ਕਰਦੇ ਸਨ।
ਜੀ। ਜੀ।
ਹੈਂਜੀ, ਤੇ ਜਮਨਾ ਦਾ ਇਹ ਉੱਤੋਂ ਜਿਹੜਾ ਹਵਾ ਦਾ ਰੁੱਖ ਸੀ ਉਹ ਇਹਦੇ ਵਿੱਚ ਪ੍ਰਵੇਸ਼ ਕਰਦਾ ਸੀ, ਇਹ ਠੰਡਕ ਹੁੰਦੀ ਸੀ ਇਹਦੇ ਅੰਦਰ। ਸੋ ਗੁਰੂ ਸਾਹਿਬ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜਦੋਂ ਉਸ ਹਸਨ ਅਲੀ ਦੀ ਇੱਛਾ ਪੂਰੀ ਕਰਨ ਵਾਸਤੇ, ਇੱਕ ਗਰੀਬੜੇ ਦੀ ਹਸਨ ਅਲੀ ਦੀ ਇੱਛਾ ਪੂਰੀ ਕਰਨ ਵਾਸਤੇ ਪੰਜਾਬ ਤੋਂ ਚੱਲ ਕੇ ਸਭ ਜਾ ਰਹੇ ਸੀ ਤੇ ਇੱਥੇ ਹਸਨ ਅਲੀ ਮੁਸਲਮਾਨ ਰਹਿੰਦਾ ਸੀ।
ਜੀ।
ਉਹਨੂੰ ਪਤਾ ਲੱਗਾ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਉੱਤੇ ਸੋਨੇ ਦੀਆਂ 500 ਮੋਹਰਾਂ ਦਾ ਇਨਾਮ ਰੱਖਿਆ ਔਰੰਗਜ਼ੇਬ ਬਾਦਸ਼ਾਹ ਨੇ ਕਿ ਅਗਰ ਗੁਰੂ ਤੇਗ ਬਹਾਦਰ ਸਾਹਿਬ ਨੂੰ, ਸਿੱਖਾਂ ਦੇ ਨੌਵੇਂ ਗੁਰੂ ਨੂੰ ਕੋਈ ਫੜਾਏਗਾ, ਉਹਨੂੰ ਸੋਨੇ ਦੀਆਂ ਮੋਹਰਾਂ ਦਿੱਤੀਆਂ ਜਾਣਗੀਆਂ।
ਜੀ। ਜੀ। ਜੀ।
ਉਹ ਬੜਾ ਗਰੀਬ ਸੀ।
ਜੀ।
ਉਸਨੇ ਜਦੋਂ ਇਸ ਜਗ੍ਹਾ ਤੋਂ ਆਵਾਜ਼ ਨੂੰ ਸੁਣਿਆ ਤੇ ਉਹਦੀ ਇੱਛਾ ਪ੍ਰਗਟ ਹੋਈ ਕਿ ਅਗਰ ਸਿੱਖਾਂ ਦੇ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਇਸ ਨਗਰੀ 'ਚ ਆ ਜਾਣ ਤੇ ਮੈਂ ਉਹਨਾਂ ਨੂੰ ਫੜਾ ਦੇਵਾਂ ਤੇ ਮੇਰੇ ਸਵਾਦ ਆ ਜਾਏ, ਮੇਰੇ ਦੁੱਖ ਦੂਰ ਹੋ ਜਾਣ ਤੇ ਮੇਰਾ ਜਿਹੜਾ ਹੈਗਾ ਸਾਰਾ ਜੀਵਨ ਅਸਰ ਬਸਰ ਬੜੀ ਸੁਖਾਂਤ ਨਾਲ ਪੂਰਾ ਹੋਵੇਗਾ।
ਹਾਂ, ਤੇ ਸਵਾਦ ਆ ਜੇ। ਹਾਂ ਹਾਂ। ਹੂੰ।
ਤੇ ਗੁਰੂ ਸਾਹਿਬ ਨੂੰ ਰੋਜ਼ ਯਾਦ ਕਰਦਾ ਹੈ। ਕਿਹਨੂੰ ਯਾਦ ਕਰ ਰਿਹਾ? ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੇ ਧਾਏ, ਸਭ ਥਾਈ ਹੋਏ ਸਹਾਇ ਵਾਲੇ ਗੁਰੂ ਨੂੰ ਯਾਦ ਕਰਦਾ ਹੈ।
ਕਰਨਾ ਉਹਨੇ ਤਾਂ ਜੀ। ਜੀ। ਜੀ।
ਤੇ ਗੁਰੂ ਸਾਹਿਬ ਜੀ ਨੂੰ ਫਿਰ ਜਿਹੜਾ ਯਾਦ ਕਰ ਰਿਹਾ, ਤੇ ਗੁਰੂ ਸਾਹਿਬ ਫਿਰ ਦਿੱਲੀ ਜਾਣ ਤੋਂ ਪਹਿਲਾਂ ਪੰਜਾਂ ਸਿੱਖਾਂ ਸਮੇਤ ਸਤਿਗੁਰੂ ਜੀ ਦਿੱਲੀ ਜਾ ਰਹੇ ਸਨ।
ਜੀ।
ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਭਾਈ ਓਧਾ ਜੀ, ਭਾਈ ਜੈਤਾ ਜੀ ਸਮੇਤ।
ਜੀ।
ਤੇ ਗੁਰੂ ਸਾਹਿਬ ਜੀ ਫਿਰ ਪੰਜਾਂ ਸਿੱਖਾਂ ਸਮੇਤ ਨਾ ਆਗਰੇ ਹੀ ਆ ਗਏ, ਇਸ ਨਗਰੀ ਚ ਆ ਗਏ।
ਹਾਂ।
ਕਿਉਂ ਆਏ? ਕਿ ਉਹ ਗਰੀਬ ਯਾਦ ਕਰਦਾ ਸੀ।
ਜੀ।
ਸਤਿਗੁਰਾਂ ਨੇ ਤੇ ਚਰਨ ਪਾਏ ਇਸ ਜਿਹੜੀ ਪੁਰਾਤਨ ਇਮਾਰਤ ਸੀ ਉਸ ਸਮੇਂ ਦੀ ਤੇ ਹੁਣ ਸਮੇਂ 'ਚ ਮੈਂ 550 ਸਾਲ ਦਾ ਤਕਰੀਬਨ ਇਹ ਸਮਾਂ ਲੱਗ ਗਿਆ ਹੈ, ਵਕਫਾ ਹੋ ਗਿਆ।
ਜੀ। ਬਹੁਤ ਵਕਫਾ ਹੋ ਗਿਆ।
ਸੋ ਗੁਰੂ ਸਾਹਿਬ ਜੀ ਨੇ ਫਿਰ ਇੱਥੇ ਆ ਕੇ ਚਰਨ ਪਾਏ।
ਹੂੰ।
ਉਹ ਬਾਗ ਵਿੱਚ ਯਾਦ ਕਰ ਰਿਹਾ ਸੀ, ਬਾਗ ਵਿੱਚ ਬੈਠਾ ਸੀ।
ਜੀ।
ਤੇ ਗੁਰੂ ਸਾਹਿਬ ਜੀ ਨੂੰ ਉਹਨੇ ਜਦੋਂ ਵੇਖਿਆ, ਕਿਉਂਕਿ ਉਸ ਸਮੇਂ ਰਾਜੇ ਮਹਾਰਾਜੇ ਇਸ ਸ਼ਾਹੀ ਬਾਗ ਵਿੱਚ ਉਤਰਦੇ ਸਨ, ਆ ਕੇ ਉਤਾਰਾ ਕਰਨਾ, ਬਾਗ ਵਿੱਚ ਘੁੰਮਣਾ।
ਜੀ।
ਉਹਨੇ ਸੋਚਿਆ ਕਿ ਸ਼ਾਇਦ ਕੋਈ ਪੀਰ ਆਇਆ, ਕੋਈ ਇੱਥੋਂ ਦਾ ਕੋਈ ਰਾਜਾ ਆਇਆ।
ਹੂੰ। ਹੂੰ।
ਤੇ ਗੁਰੂ ਸਾਹਿਬ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ ਆ ਗਿਆ।
ਹੂੰ।
ਉਹਨੇ ਸੋਚਿਆ ਕਿ ਕੋਈ ਰਾਜਾ ਹੈ। ਕਹਿਣ ਲੱਗਾ, ਕੁਝ ਖੈਰੀਅਤ ਦਿਓ ਜੀ, ਮੈਂ ਬੜਾ ਗਰੀਬ ਹਾਂ।
ਹਾਂ।
ਤੇ ਗੁਰੂ ਸਾਹਿਬ ਜੀ ਮਹਾਰਾਜ ਕਹਿਣ ਲੱਗੇ, ਭਾਈ ਪਹਿਲਾਂ ਪਾਣੀ ਪਿਆ, ਜਲ ਛਕਾ।
ਹਾਂ।
ਕਹਿਣ ਲੱਗਾ, ਮਹਾਰਾਜ ਇਸ ਨਗਰੀ ਦਾ ਜੋ ਜਲ ਹੈ ਉਹ ਸਾਰਾ ਖਾਰਾ ਹੈ।
ਜੀ।
ਤੇ ਮਹਾਰਾਜ ਸਾਹਿਬ ਜੀ ਨੇ ਹੁਕਮ ਕਰਤਾ ਖਾਰਾ ਹੋਵੇਗਾ ਪਹਿਲਾਂ, ਪਰ ਅੱਜ ਤੋਂ ਬਾਅਦ ਇੱਥੋਂ ਦਾ ਜਲ ਖਾਰਾ ਨਹੀਂ ਹੋਵੇਗਾ।
ਜੀ।
ਹੁਣ ਇਹ ਗੁਰਦੁਆਰਾ ਸਾਹਿਬ ਦੀ ਬਾਉਂਡਰੀ 37 ਏਕੜ 'ਚ ਪੂਰਾ ਸਾਰਾ ਗੁਰਦੁਆਰਾ ਸਾਹਿਬ ਜੀ ਸੁਸ਼ੋਭਿਤ ਹੈ, ਬਣਿਆ ਹੈ।
ਜੀ। ਜੀ।
ਹੁਣ ਸਾਰਾ ਜਲ ਗੁਰੂ ਕੇ ਤਾਲ ਦਾ, ਗੁਰੂ ਘਰ ਦਾ ਸਾਰਾ ਮਿੱਠਾ ਹੈ।
ਅੱਛਾ।
ਆ ਸੜਕਾਂ ਬਾਹਰ, ਗੁਰਦੁਆਰਾ ਸਾਹਿਬ ਦੀ ਬਾਉਂਡਰੀ ਤੋਂ ਬਾਹਰ ਸਭ ਪਾਸੇ ਖਾਰਾ ਹੀ ਹੈ।
ਮੈਂ ਨਾ ਦਰਸ਼ਕਾਂ ਨੂੰ ਦੱਸ ਦਿਆਂ, ਮੈਂ ਨਾ ਸਿਕੰਦਰਾ 'ਚ ਨਾਲ ਜਾ ਕੇ ਆਇਆ ਜੀ।
ਅੱਛਾ ਜੀ।
ਉਹ ਪੈਪ ਵਗੀ ਜਾਵੇ ਮੋਟਰ ਤੋਂ, ਮੈਂ ਕਿਹਾ ਮੈਂ ਪਾਣੀ ਪੀ ਲਾਂ, ਉਹ ਕਹਿੰਦੇ ਨਾ ਭਾਈ ਖਾਰਾ ਇਹ, ਤੇ ਇੱਥੇ ਮਿੱਠਾ।
ਪੀ ਲਾਂ। ਆਹਾ ਦੇਖੋ, ਇਹ ਗੁਰੂ ਸਾਹਿਬ ਦੀ ਕਿਰਪਾ ਹੈ ਜੀ।
ਜੀ।
ਜਿਵੇਂ ਜਿੱਥੇ ਗੁਰੂ ਸਾਹਿਬ ਜੀ ਗਏ, ਕਹਿੰਦੇ ਉੱਥੋਂ ਦੇ ਪੇੜ ਉੱਥੋਂ ਦੇ ਪੰਛੀ, ਉੱਥੋਂ ਦੀ ਵਾਤਾਵਰਣ ਵੀ ਉਹ ਹਰਿਆ ਭਰਿਆ ਹੋ ਗਿਆ। ਤੇ ਗੁਰੂ ਸਾਹਿਬ ਜੀ ਦੀ ਸਭ ਤੋਂ ਫਸਟ ਜਿਹੜੀ ਇੱਥੇ ਅਸ਼ੀਰਵਾਦ ਸੀ, ਬਖਸ਼ਿਸ਼ ਸੀ ਕਿ ਇੱਥੋਂ ਦਾ ਜਲ ਹਮੇਸ਼ਾ ਮਿੱਠਾ ਰਹੇਗਾ। ਇਹ ਇੱਥੋਂ ਦਾ ਜਲ ਐ ਅੰਮ੍ਰਿਤ ਵਰਗਾ ਜਲ ਹੈ ਜੀ, ਮਿੱਠਾ ਜਲ ਹੈ।
ਇਹਦੇ ਵਿੱਚ ਕੈਦ ਕਿਵੇਂ ਹੋਏ ਫਿਰ?
ਕੈਦ ਫਿਰ ਜਦੋਂ ਉਹ ਪਹੁੰਚੇ ਨਾ ਉੱਥੇ ਬਾਗ ਵਿੱਚ, ਉਹ ਹਸਨ ਅਲੀ ਜਿਹੜਾ ਯਾਦ ਕਰ ਰਿਹਾ ਸੀ, ਕਹਿਣ ਲੱਗਾ ਜੀ ਕੁਝ ਮੈਨੂੰ ਦਿਓ ਸਤਿਗੁਰੂ ਜੀ ਦੇ ਕੋਲ ਆ ਕੇ। ਪਰ ਉਹਨੂੰ ਨਹੀਂ ਪਤਾ ਕਿ ਇਹ ਜਿਹਨੂੰ ਮੈਂ ਯਾਦ ਕਰਦਾ ਨਾ ਫੜਾਉਣ ਵਾਸਤੇ, ਮੋਹਰਾਂ ਪਾਉਣ ਵਾਸਤੇ, ਇਹ ਉਹੀ ਹੈ। ਤੇ ਉਹਨੂੰ ਨਹੀਂ ਪਤਾ, ਪਰ ਕਹਿਣ ਲੱਗਿਆ, ਮਹਾਰਾਜ ਮੈਨੂੰ ਕੁਝ ਦਿਓ, ਮੇਰੇ ਬੱਚੇ ਗਰੀਬ ਨੇ, ਮੈਂ ਵੀ ਗਰੀਬ ਹਾਂ, ਮੈਨੂੰ ਕੁਝ ਘਰ ਵਾਸਤੇ ਖਾਣ ਦਾ ਸਮਾਨ ਦਿਓ। ਸਤਿਗੁਰੂ ਜੀ ਨੇ ਜਲ ਮੰਗਿਆ, ਜਲ ਤੇ ਛਕ ਲਿਆ, ਜਲ ਵੀ ਮਿੱਠਾ ਕਰਤਾ। ਫਿਰ ਮਹਾਰਾਜ ਕਹਿੰਦੇ ਤੈਨੂੰ ਬਹੁਤ ਕੁਝ ਦੇ ਕੇ ਜਾਵਾਂਗੇ ਜੀ, ਜਾ ਖਾਣ ਦਾ ਸਮਾਨ ਲਿਆ ਸਾਡੇ ਵਾਸਤੇ। ਕਹਿਣ ਲੱਗਾ ਮਹਾਰਾਜ ਖਾਣ ਦਾ ਸਮਾਨ, ਮੈਂ ਤੇ ਗਰੀਬ ਹਾਂ, ਮੇਰੇ ਕੋਲ ਤੇ ਕੁਝ ਨਹੀਂ ਹੈ ਜੀ। ਸਤਿਗੁਰੂ ਜੀ ਨੇ ਨਾ ਅੰਗੂਠੀ ਪਾਈ ਸੀ ਹੀਰਾ ਜੜਤ ਜੀ, ਅੱਠ ਕੋਨੇ ਵਾਲਾ ਹੀਰਾ ਲੱਗਿਆ ਸੀ, ਮੋਤੀ ਲੱਗੇ ਸੀ ਜੀ। ਬੜੀ ਭਾਰੀ ਸੋਨੇ ਦੀ ਅੰਗੂਠੀ ਫੜਾਤੀ ਇਹਦੇ ਹੱਥ 'ਚ ਜੀ। ਇੱਕ ਦੁਸ਼ਾਲਾ ਸਤਿਗੁਰੂ ਜੀ ਨੇ ਦਿੱਤਾ, ਆਖਿਆ ਕਿ ਭਾਈ ਇਹ ਅੰਗੂਠੀ ਲੈ ਜਾ, ਜਿੱਥੇ ਮਠਿਆਈ ਮਿਲੇ ਜਾਂ ਫਲ ਮਿਲੇ ਦੇ ਦੇਈਂ ਜੀ। ਇਹ ਦੁਸ਼ਾਲੇ ਵਿੱਚ ਉਹ ਦਿੱਤਾ ਹੋਇਆ ਸਮਾਨ, ਮਠਿਆਈ ਜਾਂ ਫਲ ਬੰਨ੍ਹ ਕੇ ਸਾਡੇ ਕੋਲ ਲੈ ਆਈਂ ਜੀ। ਉਹ ਲੈ ਕੇ ਉਸ ਸਮੇਂ ਜਦੋਂ ਜਿੱਥੇ ਕੋਈ ਬਾਜ਼ਾਰ ਤੇ ਆਦਿਕ ਲੱਗਦੇ ਸੀ, ਜਦੋਂ ਗਿਆ ਨਾ ਜੀ, ਹਲਵਾਈ ਨੂੰ ਕਹਿੰਦਾ ਮੈਨੂੰ ਮਠਿਆਈ ਚਾਹੀਦੀ ਹੈ। ਹਲਵਾਈ ਜਾਣਦਾ ਸੀ, ਕਹਿੰਦਾ ਇਹ ਤੇ ਗਰੀਬ ਰੋਜ਼ ਹੀ ਇੱਥੇ ਫਿਰਦਾ ਰਹਿੰਦਾ ਹੈ। ਕਹਿੰਦਾ ਮਠਿਆਈ ਵਾਸਤੇ ਕੁਝ ਹੈ ਤੇਰੇ ਕੋਲੇ? ਕਹਿੰਦਾ ਮੇਰੇ ਕੋਲ ਇੱਕ ਚੀਜ਼ ਹੈ। ਕਹਿੰਦੇ ਦਿਖਾ। ਇਹਨੇ ਜਦੋਂ ਅੰਗੂਠੀ ਉਹ ਗੁਰੂ ਤੇਗ ਬਹਾਦਰ ਸਾਹਿਬ ਨੇ ਜਿਹੜੀ ਦਿੱਤੀ ਸੀ, ਹਲਵਾਈ ਦੇ ਹੱਥ ਤੇ ਰੱਖੀ। ਹਲਵਾਈ ਉਸ ਅੰਗੂਠੀ ਨੂੰ ਵੇਖਦੇ ਸਾਰ ਹੀ ਅਚੰਭਵ ਹੋ ਗਿਆ।
ਵੀ ਇਹਦੇ ਕੋਲ ਕਿਵੇਂ ਆ
ਇਹਦੇ ਕੋਲ ਕਿਵੇਂ ਆ ਗਈ ਬਈ? ਇਹ ਤੇ ਗਰੀਬ ਹੈ, ਚੱਪਲ ਵੀ ਨਹੀਂ ਪੈਰ 'ਚ ਇਹਦੇ, ਤੇ ਬੱਕਰੀਆਂ ਚਾਰਨ ਵਾਲਾ, ਭੇਡਾਂ ਬੱਕਰੀਆਂ ਚਾਰਨ ਵਾਲਾ। ਉਹ ਨਾ ਆਪਣੇ ਨਾਲ ਦਿਆਂ ਨੂੰ ਪੁੱਛਦਾ ਕਿ ਸ਼ਾਇਦ ਇਹਨੂੰ ਕੋਈ ਖਜ਼ਾਨਾ ਲੱਭਾ ਹੈ। ਉਹ ਕਹਿੰਦੇ ਫਿਰ ਪੁੱਛੋ ਇਹਨੂੰ, ਜਾਂ ਫਿਰ ਇਹਨੇ ਚੋਰੀ ਕੀਤੀ ਹੈ। ਜਦੋਂ ਪੁੱਛਤਾਛ ਕੀਤੀ ਹੈ, ਕਰਨ ਲੱਗੇ, ਉਹ ਇਹ ਕਹਿਣ ਲੱਗਾ ਵੀ ਨਹੀਂ, ਮੈਂ ਚੋਰੀ ਨਹੀਂ ਕੀਤੀ, ਨਾ ਹੀ ਮੈਨੂੰ ਕੋਈ ਖਜ਼ਾਨਾ ਲੱਭਿਆ।
ਫਸ ਗਿਆ।
ਤੇ ਉਹ ਇਹਦੀ ਸ਼ਿਕਾਇਤ ਕਰ ਦਿੰਦੇ ਕੋਤਵਾਲ ਵਿੱਚ, ਜਿਵੇਂ ਆਪਾਂ ਹੁਣ ਥਾਣਾ ਕਹਿ ਦਿੰਦੇ, ਉਸ ਟਾਈਮ ਕੋਤਵਾਲ ਕਹਿੰਦੇ ਸੀ ਜੀ। ਕੋਤਵਾਲ ਆਇਆ, ਉਹਨੂੰ ਡਰਾ ਕੇ ਧਮਕਾ ਕੇ ਜਦੋਂ ਪੁੱਛਿਆ, ਫਿਰ ਇਹਨੇ ਕਿਹਾ ਵੀ ਇਸ ਦਾ ਮਾਲਕ ਜੋ ਹੈ ਅੰਗੂਠੀ ਦਾ, ਬਾਗ ਵਿੱਚ ਬੈਠਾ ਹੈ, ਤੁਸੀਂ ਆਪ ਹੀ ਚੱਲੋ ਜੀ। ਉਹ ਫਿਰ ਅੰਗੂਠੀ ਦਾ ਇੱਕ ਐਸਾ ਅਚੰਭਵ ਕੌਤਕ ਸੀ, ਸਾਰੇ ਲੋਕ, ਹਲਵਾਈ ਤੇ ਆਦਿਕ, ਕੋਤਵਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ ਬਾਗ ਵਿੱਚ ਆ ਗਏ ਜੀ। ਜਦੋਂ ਆ ਕੇ ਸਤਿਗੁਰੂ ਜੀ ਦੇ ਵੇਖਿਆ ਉਹਨਾਂ ਨੇ, ਆਪਸ 'ਚ ਗੱਲਾਂ ਕਰਨ ਲੱਗੇ, ਕਹਿੰਦੇ ਵੀ ਇਹਨਾਂ ਦਾ ਜੋ ਪਹਿਰਾਵਾ ਹੈ ਉਹ ਮੁਸਲਮਾਨਾਂ ਵਾਲਾ, ਹਿੰਦੂਆਂ ਵਾਲਾ ਨਹੀਂ ਹੈ, ਇਹ ਕੌਣ ਲੋਕ ਹੋ ਸਕਦੇ ਨੇ? ਫਿਰ ਲਾਗੇ ਆ ਕੇ ਕਿਸੇ ਨੇ ਪੁੱਛਣਾ ਕੀਤਾ ਕਿ ਤੁਸੀਂ ਕੌਣ ਹੋ ਜੀ, ਕਿੱਥੋਂ ਆਏ ਹੋ, ਇੱਥੇ ਕੀ ਕਰ ਰਹੇ ਹੋ ਜੀ? ਤੇ ਗੁਰੂ ਸਾਹਿਬ ਜੀ ਮੁਸਕਰਾ ਰਹੇ ਨੇ ਤੇ ਉਹ ਹਸਨ ਅਲੀ ਵੱਲ ਉਂਗਲ ਕਰਕੇ ਕਹਿਣ ਲੱਗੇ, ਭਾਈ ਆਹ ਜਿਹੜਾ ਸਾਹਮਣੇ ਖੜਾ ਹੈ ਨਾ ਹਸਨ ਅਲੀ ਮੁਸਲਮਾਨ, ਅਸੀਂ ਤੇ ਇਸ ਗਰੀਬ ਦੀ ਝੋਲੀ ਭਰਨ ਆਏ, ਇਹਦੀ ਇੱਛਾ ਪੂਰੀ ਕਰਨ ਆਏ ਹਾਂ। ਤੇ ਕਹਿੰਦੇ ਜੀ ਤੁਸੀਂ ਇਹਦੀ ਇੱਛਾ ਕਿਵੇਂ ਪੂਰੀ ਕਰੋਗੇ? ਕਹਿਣ ਲੱਗੇ ਇਹਦੀ ਇੱਛਾ ਏਦਾਂ ਪੂਰੀ ਕਰਾਂਗੇ ਕਿ ਜਿਹੜਾ ਇਨਾਮ ਗੁਰੂ ਤੇਗ ਬਹਾਦਰ ਸਾਹਿਬ ਤੇ ਰੱਖਿਆ ਹੈ ਨਾ, ਸੋਨੇ ਦੀਆਂ 500 ਮੋਹਰਾਂ, ਉਹ ਫੜਾਉਣ ਵਾਲੇ ਨੂੰ ਦਿੱਤੀਆਂ ਜਾਣਗੀਆਂ।
ਜੀ।
ਤੇ ਕਹਿੰਦੇ ਇਹ ਸਾਨੂੰ ਅੱਜ ਫੜਾ ਰਿਹਾ, ਮੇਰਾ ਨਾਮ ਤੇਗ ਬਹਾਦਰ ਹੈ।
ਹੂੰ। ਹਾਂ।
ਜਦੋਂ ਸਤਿਗੁਰੂ ਜੀ ਨੇ ਇਹ ਗੱਲ ਜਦੋਂ ਸਾਹਮਣੇ ਉਹਨਾਂ ਦੇ ਰੱਖੀ ਤੇ ਸਾਰਿਆਂ ਨੇ ਉਹ ਇਨਾਮ ਪਾਉਣ ਵਾਸਤੇ ਆਪ ਫੜਨ ਦੀ ਕੋਸ਼ਿਸ਼ ਕਰਨੀ ਸ਼ੁਰੂ, ਭਗਦੜ ਮੱਚ ਗਈ।
ਭਗਦੜ ਮੱਚ ਗਈ। ਹਾਂ। ਹੂੰ।
ਸਤਿਗੁਰੂ ਜੀ ਕਹਿਣ ਲੱਗੇ, ਭਾਈ ਮੈਂ ਨਹੀਂ ਹੁਣ ਕਿਤੇ ਜਾਂਦਾ, ਮੇਰੀ ਜਿਹੜੀ ਗ੍ਰਿਫਤਾਰੀ ਉਹ ਹਸਨ ਅਲੀ ਕਰਕੇ ਹੋ ਰਹੀ ਹੈ, ਇਹ ਗਰੀਬ ਵਿਚਾਰਾ ਸਾਨੂੰ ਯਾਦ ਕਰਦਾ ਹੈ ਨਾ।
ਹੂੰ। ਹੂੰ। ਜੀ।
ਫਿਰ ਆਗਰੇ ਦਾ ਬਾਦਸ਼ਾਹ ਜਿਹੜਾ ਮੌਕੇ ਦਾ ਸੀ, ਉਹ ਫਿਰ ਸੋਨੇ ਦੀਆਂ 500 ਮੋਹਰਾਂ ਲਿਆਇਆ, ਸਤਿਗੁਰੂ ਜੀ ਨੂੰ ਗ੍ਰਿਫਤਾਰ ਕੀਤਾ ਗਿਆ।
ਹੂੰ। ਜੀ।
ਉਹਦੀ ਗਰੀਬੀ ਦੂਰ ਕੀਤੀ, ਉਹਦੇ ਦੁੱਖ ਦੂਰ ਕੀਤੇ, ਗੁਰਦੁਆਰਾ ਦੁੱਖ ਨਿਵਾਰਨ, ਉਹਦੇ ਦੁੱਖ ਦੂਰ ਕੀਤੇ।
ਜੀ।
ਗੁਰੂ ਕਾ ਤਾਲ ਯੂਪੀ ਉੱਤਰ ਪ੍ਰਦੇਸ਼ ਵਿੱਚ ਸਭ ਤੋਂ ਵੱਡਾ ਸਥਾਨ ਹੈ।
ਜੀ। ਜੀ।
ਫਿਰ ਜਦੋਂ ਸਤਿਗੁਰੂ ਜੀ ਨੂੰ ਉਹਨਾਂ ਨੇ ਫੜ ਲਿਆ ਤੇ ਨਜ਼ਰਬੰਦ ਕਰ ਲਿਆ ਤੇ ਆਖਿਆ ਵੀ ਹੁਣ ਔਰੰਗਜ਼ੇਬ ਤੋਂ ਆਪਾਂ ਵੱਡਾ ਇਨਾਮ ਪਾਵਾਂਗੇ, ਤੇ ਸਤਿਗੁਰੂ ਜੀ ਨੂੰ ਫੜ ਕੇ ਨਜ਼ਰਬੰਦ ਕਰਕੇ ਥੱਲੇ ਭੋਰਾ ਸਾਹਿਬ ਹੈ, ਇਹਦੇ ਥੱਲੇ, ਤੇ ਉਹ ਵੀ ਇੱਕ ਕਾਲ ਕੋਠੜੀ ਹੁੰਦੀ ਸੀ ਉਸ ਸਮੇਂ, ਕੋਈ ਚੋਰੀ ਚਕਾਰੀ ਕਰੇ ਉਹ 'ਚ ਬੰਦ ਕਰ ਦਿੰਦੇ ਸੀ।
ਜੀ। ਹਾਂ। ਇਹਦੇ ਥੱਲੇ। ਜੀ। ਜੀ।
ਉਹ ਸਰਦੀਆਂ ਦੇ ਅੰਦਰ ਬੜੀ ਨਿੱਘੀ ਰਹਿੰਦੀ ਹੈ ਤੇ ਗਰਮੀਆਂ 'ਚ ਬੜਾ ਠੰਡਾ ਰਹਿੰਦਾ ਹੈ।
ਜੀ। ਜੀ।
ਤੇ ਗੁਰੂ ਸਾਹਿਬ ਜੀ ਨੂੰ ਪੰਜਾਂ ਸਿੱਖਾਂ ਸਮੇਤ ਥੱਲੇ ਭੋਰਾ ਸਾਹਿਬ ਨਜ਼ਰਬੰਦ ਕੀਤਾ ਗਿਆ।
ਜੀ।
ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਥੱਲੇ 9 ਦਿਨ, ਨੌਵੇਂ ਪਾਤਸ਼ਾਹ, 9 ਦਿਨ ਨੌਵੇਂ ਪਾਤਸ਼ਾਹ ਇਸ ਪਾਵਨ ਪਵਿੱਤਰ ਸਥਾਨ ਤੇ ਨਜ਼ਰਬੰਦ ਰਹੇ।
ਜੀ। ਜੀ।
ਇਹ ਸ਼ਹੀਦੀ ਦੇਣ ਤੋਂ ਪਹਿਲਾਂ ਦਾ ਇਹ ਆਖਰੀ ਸਥਾਨ ਹੈ। ਇੱਥੋਂ ਸਤਿਗੁਰੂ ਜੀ ਮਹਾਰਾਜ ਦਿੱਲੀ ਚਾਂਦਨੀ ਚੌਂਕ ਹੀ ਗਏ, ਹੋਰ ਮਹਾਰਾਜ ਦਾ ਕਿਤੇ ਪੜਾਅ ਨਹੀਂ ਹੋਇਆ।
ਹੂੰ।
ਤੇ ਗੁਰੂ ਕੀ ਸੰਗਤ ਜੀ, ਉਹ ਬੜਾ ਗੌਰਵਮਈ ਇਤਿਹਾਸ ਹੈ ਤੇ ਬੜੀ ਇੱਥੇ ਗੁਰੂ ਸਾਹਿਬ ਦੀ ਬੜੀ ਬਖਸ਼ਿਸ਼, ਬੜੀ ਕਿਰਪਾ ਹੈ।
ਹੂੰ। ਤੇ ਇਹ ਚਾਰ ਗੁਰੂ ਸਾਹਿਬਾਨ ਹੋ ਜਾਂਦੇ ਜਿਵੇਂ ਮਿਲਦਾ।
ਹਾਂਜੀ, ਜਿਵੇਂ ਇੱਥੇ ਆਗਰੇ ਦੀ, ਕਿਉਂਕਿ ਇਹ ਨਾ ਇੱਕ ਸੈਂਟਰ ਪੈ ਜਾਂਦਾ ਹੈ, ਜਦੋਂ ਪੰਜਾਬ ਤੋਂ ਚੱਲੋ ਦਿੱਲੀ, ਦਿੱਲੀ ਤੋਂ ਬਾਅਦ ਕੋਈ ਅੱਗੇ ਕੋਈ ਪੜਾਅ ਨਹੀਂ ਹੈ ਕਿਤੇ ਰੁਕਣ ਦਾ ਸੰਗਤਾਂ ਦੇ ਜਾਂ ਹੋਰ ਇਤਿਹਾਸਕ ਜਿਹੜੀ ਸ਼ਰਧਾਲੂ ਨੇ।
ਜੀ। ਦਿੱਲੀ। ਜੀ। ਤਕਰੀਬਨ 150 ਕਿਲੋਮੀਟਰ ਹੀ ਹੈ ਦਿੱਲੀ।
ਹਾਂਜੀ ਹਾਂਜੀ।
ਜੀ।
ਤੇ ਗੁਰੂ ਸਾਹਿਬ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਇੱਥੇ ਆਉਣਾ ਕਿਉਂ ਹੋਇਆ?
ਜੀ।
ਕਿਉਂਕਿ ਆਪ ਜੀ ਨੇ ਵੇਖਿਆ ਹੋਵੇਗਾ ਕਿ ਜਿੱਥੇ ਜਿੱਥੇ ਪਹਿਲੀ ਪਾਤਸ਼ਾਹੀ ਗਈ ਉੱਥੇ ਦੂਜੀਆਂ ਵੀ ਪਾਤਸ਼ਾਹੀਆਂ ਗਈਆਂ ਨੇ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਵੀ ਆਗਰੇ ਦੀ ਧਰਤੀ ਤੇ ਆਏ ਤੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਆਏ ਤੇ ਨੌਵੇਂ ਪਾਤਸ਼ਾਹ ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੀ ਫਿਰ ਆਗਰੇ ਦੀ ਧਰਤੀ ਤੇ ਆਏ।
ਮਗਰ। ਜੀ। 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 ਜੀ।
ਕਿਉਂਕਿ ਜਦੋਂ ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਥੱਲੇ ਭੋਰਾ ਸਾਹਿਬ ਨਜ਼ਰਬੰਦ ਕੀਤੇ ਜਾਂਦੇ ਨੇ, ਔਰੰਗਜ਼ੇਬ ਨੂੰ ਖਬਰ ਕੀਤੀ ਜਾਂਦੀ ਹੈ ਵੀ ਸਿੱਖਾਂ ਦੇ ਗੁਰੂ ਗੁਰੂ ਤੇਗ ਬਹਾਦਰ ਨੂੰ ਆਗਰੇ ਦੀ ਧਰਤੀ ਤੋਂ ਫੜ ਲਿਆ, ਤੇ ਉਹ 9 ਦਿਨਾਂ ਬਾਅਦ ਫਿਰ ਸ਼ਾਹੀ ਫੌਜ ਭੇਜਦਾ ਹੈ ਕਿ ਜਾਓ ਉਹਨਾਂ ਨੂੰ ਬੜੇ ਸਤਿਕਾਰ ਨਾਲ ਲੈ ਕੇ ਆਓ।
ਜੀ। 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 ਹੂੰ।
ਉਹਦੀ ਜਿਹੜੀ ਸੀ ਸੋਚ ਕੇ ਮੈਂ ਲਾਲਚ ਦੇਵਾਂਗਾ, ਇਹ ਸਤਿਗੁਰੂ ਆਪੇ ਪਿਆਰ ਨਾਲ ਵਢਾ ਲਈਏ ਤੇ ਆਪੇ ਆਪ ਆਪਣਾ ਧਰਮ ਛੱਡ ਕੇ ਇਸਲਾਮ ਧਰਮ ਚ ਆ ਜਾਣਗੇ।
ਹਾਂ, ਪਿਆਰ ਨਾਲ ਬੜਾਇਆ ਲਈਏ। ਸਹੀ ਜੀ।
ਪਰ ਜਾਣਦਾ ਨਹੀਂ ਸੀ ਕਿ ਇਹ ਗੁਰੂ ਨਾਨਕ ਦੇ ਦਰ ਦੇ ਮਾਲਕ ਨੇ, ਇਹ ਗੱਲ ਹੋਰ ਹੈ, ਇਹ ਰੱਬੀ ਨੂਰ ਹੈ।
ਇਹ ਗੱਲ ਹੋਰ ਆ। ਹਾਂ, ਸਹੀ ਆ।
ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੂੰ ਜਦੋਂ ਭੋਰਾ ਸਾਹਿਬ ਤੋਂ ਬਾਹਰ ਲਿਆਂਦਾ ਜਾਂਦਾ ਹੈ, ਹੁਣ ਜਿਹੜੀ ਇੱਥੋਂ ਦੀ ਵਿਸ਼ੇਸ਼ਤਾ ਹੈ, ਖਾਸਤਾ ਹੈ, ਸਤਿਗੁਰੂ ਜੀ ਮਹਾਰਾਜ ਵਿਰਾਗ ਵਿੱਚ ਨੇ।
ਜੀ। ਜੀ। ਜੀ।
ਪਤਾ ਵੀ ਹੁਣ ਜਿਹੜਾ ਅਸੀਂ ਦਿੱਲੀ ਜਾ ਰਹੇ ਹਾਂ, ਸਤਿਗੁਰੂ ਜੀ ਵਿਰਾਗ ਚ ਨੇ। ਮੁਖ ਚੋਂ ਉਚਰਿਆ ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕੀਨ।
ਹੂੰ।
ਜਿਹੜੇ ਵਿਰਾਗਮਈ ਸ਼ਲੋਕ ਮਹੱਲੇ ਨੌਵਾਂ ਆਪਾਂ ਸਰਵਣ ਕਰਦੇ ਹਾਂ, ਭੋਗ ਦੇ ਸ਼ਲੋਕ ਤੀਜੇ ਦਿਨ।
ਤੀਜੇ ਦਿਨ। ਹੂੰ।
ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇਹ ਸ਼ਲੋਕ ਉਚਾਰਦਿਆਂ ਹੋਇਆਂ ਬਚਨ ਕਰਤਾ ਕਿ ਭਾਈ ਅਸੀਂ ਨਾ ਇਸ ਅਸਥਾਨ ਤੇ, ਇਸ ਜਗ੍ਹਾ ਤੇ, ਇਸ ਨਗਰੀ 'ਚ ਤਾਂ ਆਏ ਕਿ ਸਾਨੂੰ ਕੋਈ ਗਰੀਬ ਦੁਖਿਆਰਾ ਯਾਦ ਕਰ ਰਿਹਾ ਸੀ, ਉਹਦੀਆਂ ਝੋਲੀਆਂ ਭਰੀਆਂ, ਉਹਦੇ ਦੁੱਖ ਦੂਰ ਕੀਤੇ, ਉਹਦੀ ਇੱਛਾ ਪੂਰੀ ਕੀਤੀ ਹੈ।
ਜੀ।
ਕੋਈ ਸਮਾਂ ਆਏਗਾ ਜਦੋਂ ਇਸ ਨਗਰੀ ਵਿੱਚ, ਇਸ ਜਗ੍ਹਾ ਤੇ ਲੋਕੀ ਸ਼ਰਧਾ ਨਾਲ, ਭਾਵਨਾ ਨਾਲ ਜਦੋਂ ਆਇਆ ਕਰਨਗੇ, ਕਿਉਂਕਿ ਉਹਨਾਂ ਨੂੰ ਮਹਾਰਾਜ ਨੂੰ ਪਤਾ ਹੈ ਕਿ ਜਿੱਥੇ ਪਾਤਸ਼ਾਹੀਆਂ ਜਾਂਦੀਆਂ ਨੇ ਫਿਰ ਸੰਗਤਾਂ ਦੇ ਉੱਤੇ ਚਰਨ ਪੈਂਦੇ ਨੇ, ਤੀਰਥ ਬਣਦੇ ਨੇ।
ਚਰਨ ਪੈ ਗਏ।
ਤੇ ਸਤਿਗੁਰੂ ਜੀ ਦਾ ਬਚਨ ਹੋ ਗਿਆ ਕਿ ਫਿਰ ਜਦੋਂ ਵੀ ਕੋਈ ਇੱਥੇ ਇਸ ਨਗਰੀ ਵਿੱਚ, ਇਸ ਜਗ੍ਹਾ ਤੇ, ਇਸ ਅਸਥਾਨ ਤੇ ਆਏਗਾ ਝੋਲੀ ਅੱਡ ਕੇ, ਤੇ ਜਿਵੇਂ ਅਸੀਂ ਆਪ ਆ ਕੇ ਕਿਸੇ ਦੀ ਇੱਛਾ ਪੂਰੀ ਕੀਤੀ ਹੈ, ਤੇ ਜਦੋਂ ਕੋਈ ਲੋਕ ਆਪ ਆਉਣਗੇ ਇਸ ਜਗ੍ਹਾ ਤੇ, ਇੱਥੋਂ ਉਹਨਾਂ ਦੀਆਂ ਸਾਰੀਆਂ ਕਾਮਨਾ ਤੇ ਸਾਰੀਆਂ ਭਾਵਨਾਵਾਂ, ਮਨੋਕਾਮਨਾਵਾਂ ਸਾਰੀਆਂ ਪੂਰਨ ਹੋਣਗੀਆਂ।
ਹੂੰ। ਜੀ। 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 ਜੀ।
ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਏ, ਸਭ ਥਾਈ ਹੋਏ ਸਹਾਇ।
ਹੋਏ ਸਹਾਇ।
ਸਤਿਗੁਰੂ ਜੀ ਉਹਨਾਂ ਦੇ ਸਹਾਇਕ ਬਣਦੇ ਨੇ, ਸਹਾਇਤਾ ਕਰਦੇ ਨੇ। ਸੋ ਇਸ ਪਾਵਨ ਪਵਿੱਤਰ ਸਥਾਨ ਦਾ ਜੋ ਇਤਿਹਾਸ ਹੈ ਤੇ ਬਹੁਤ ਵੱਡਾ, ਆਪਾਂ ਨੇ ਸ਼ਾਰਟ ਵਿੱਚ ਹੀ
ਤੁਸੀਂ ਬਹੁਤ ਵਧੀਆ ਕੀਤਾ ਕਿਉਂਕਿ ਸਮਾਂ ਘੱਟ ਹੁੰਦਾ। ਇੱਕ ਬਾਬਾ ਜੀ ਦੱਸੋ ਵੀ ਤੁਸੀਂ ਪੁਰਾਤਨ ਇੱਕ ਦਰਖਤ ਦਾ ਜ਼ਿਕਰ ਕਰਦੇ ਸੀ ਵੀ ਉੱਥੇ ਖੂਹ ਲੱਗਿਆ ਸੀ, ਉਹ ਹੈ ਹਜੇ ਵੀ?
ਹਾਂਜੀ ਖੂਹ ਵੀ ਹੈਗਾ, ਉਹ ਬੋਹੜ ਦਾ ਬ੍ਰਕਸ਼ ਹਜੇ ਵੀ ਹੈਗਾ, ਤੇ ਉਹਦੀ ਇੱਕ ਪੁਰਾਤੱਤਵ ਤੱਤ ਹੁੰਦਾ, ਵਿਭਾਗ ਹੁੰਦਾ, ਉਹ ਨਾ ਉਹ ਜੜ੍ਹਾਂ ਤੋਂ ਪਰਖਦੇ ਨੇ ਕਿ ਇਹ ਵਾਕਈ ਪੁਰਾਤਨ ਹੈ ਜਾਂ ਨਹੀਂ ਹੈ, ਤੇ ਉਸ ਮਿੱਟੀ ਨੂੰ ਵੀ ਪਰਖਦੇ ਹੁੰਦੇ ਵੀ ਪੁਰਾਤਨ ਸਮੇਂ ਦੀ ਮਿੱਟੀ ਹੈ ਕਿ ਨਹੀਂ ਹੈ।
ਜੀ। ਦੇਖ। ਜੀ। ਹਾਂ। ਹੂੰ।
ਤੇ ਉਹਨਾਂ ਨੇ ਜੋ ਉਸ ਬੋਹੜ ਦੇ ਬ੍ਰਕਸ਼ ਦੀ ਪਰਖ ਕੀਤੀ ਤੇ ਉਹਨਾਂ ਨੇ ਕਿਹਾ ਵੀ ਇਹ 550 ਸਾਲ ਤੋਂ ਵੀ ਪੁਰਾਤਨ ਪਹਿਲਾਂ ਦਾ ਹੈ, ਵੇਲੇ ਦਾ ਜਲ ਛਕਿਆ, ਕਿਉਂਕਿ ਖੂਹ ਦੇ ਕਿਨਾਰੇ ਬਣਿਆ ਸੀ, ਉਹਦੀ ਠੰਡਕ ਸੀ ਬੋਹੜ ਦੇ ਛਾਂ ਦੀ, ਉਹਦੇ ਥੱਲੇ ਸੀ।
ਮਤਲਬ ਗੁਰੂ ਸਾਹਿਬ ਦੇ ਵੇਲੇ ਦਾ ਕਿਤੇ ਨਾ ਕਿਤੇ ਜਲ ਛਕਿਆ ਉਹਨਾਂ ਨੇ ਉੱਥੋਂ। ਜੀ।
ਉਹ ਵੀ ਹੈਗਾ, ਉਹਦੇ ਵੀ ਆਪ ਜੀ ਜ਼ਰੂਰ ਜਾਇਓ, ਦਰਸ਼ਨ ਕਰਿਓ, ਥੱਲੇ ਭੋਰਾ ਸਾਹਿਬ ਦੇ ਦਰਸ਼ਨ ਕਰਿਓ ਤੇ ਗੁਰਦੁਆਰਾ ਮੰਜੀ ਸਾਹਿਬ ਫਿਰ ਜਿੱਥੇ ਸਤਿਗੁਰੂ ਜੀ ਨੇ ਗ੍ਰਿਫਤਾਰੀ ਦਿੱਤੀ ਉਹਦੇ ਦਰਸ਼ਨ ਕਰਿਓ।
ਮੈਂ ਜਾ ਕੇ ਆਉਂਗਾ ਜੀ। ਜੀ।
ਇਹ 37 ਏਕੜ ਸਥਾਨ ਹੈ, ਇੱਥੇ ਬੇਅੰਤ ਸੰਗਤਾਂ ਦਾ ਰਹਿਣ ਵਾਸਤੇ ਪ੍ਰਬੰਧ ਹੈ, ਭਾਵੇਂ ਐਡੋ ਟਾਈਮ ਤੇ 15,000 20,000 ਸੰਗਤ ਆ ਜੇ, ਰਹਿਣ ਦਾ ਪ੍ਰਬੰਧ,
ਇਹ ਤਾਂ ਫਿਰ ਗੁਰੂ ਦੀ ਕਿਰਪਾ
ਰਹਿਣ ਦਾ ਪ੍ਰਬੰਧ ਇਹੀ ਪੁੱਛਦੇ ਸੀ ਬਾਬਾ ਜੀ,
NRI room ਬਣੇ ਨੇ ਜੀ ਸੰਗਤਾਂ ਵਾਸਤੇ,
ਸਾਰਾ।
ਜਿਵੇਂ ਹੁਣ ਬਾਹਰ ਤੋਂ ਸੰਗਤ ਆਉਂਦੀ ਹੈ, ਪੰਜਾਬ ਤੋਂ ਆਉਂਦੀ ਹੈ ਤੇ ਰੁਕ ਸਕਦੀ ਹੈ ਆਪਦੀ।
ਆਪਣੇ ਕੋਲ ਹੀ ਰੁਕਦੀ ਹੈ ਜੀ।
ਤੇ ਬਾਬਾ ਜੀ
ਠੀਕ ਹੈ ਜੀ,
ਤੇ
ਤੁਹਾਡਾ ਤਹਿ ਦਿਲੋਂ ਧੰਨਵਾਦ, ਬਹੁਤ ਸੰਖੇਪ ਦੇ ਵਿੱਚ, ਤੇ ਮੈਂ ਕਹਿੰਦਾ ਬਹੁਤਿਆਂ ਨੂੰ ਪਤਾ ਨਹੀਂ ਹੋਣੀ, ਸਾਨੂੰ ਵੀ ਨਹੀਂ ਸੀ ਇੰਨੀ ਪਤਾ ਜਾਣਕਾਰੀ
ਧੰਨਵਾਦ। ਸਾਨੂੰ ਬਾਬਾ ਜੀ, ਸਾਨੂੰ ਵੀ ਗੁਰੂ ਸਾਹਿਬ ਖਿੱਚ ਕੇ ਲੈ ਕੇ ਆਏ ਨੇ ਉਰੇ।
ਵਾਹਿਗੁਰੂ ਬਹੁਤ ਮੈਂ ਇਹੀ ਕਹਾਂਗਾ ਤੁਹਾਡੇ ਤੇ ਬੜੀ ਕਿਰਪਾ ਹੈ ਮਹਾਰਾਜ ਦੀ ਹੋਈ ਹੈ, ਕਿਉਂਕਿ ਸੰਗਤਾਂ ਆਈਆਂ, ਮੱਥਾ ਟੇਕਿਆ, ਨਿਕਲ ਗਏ, ਪਰ ਅਸੀਂ ਇੰਨੀ ਦੂਰੋਂ ਸੱਤ ਸਮੁੰਦਰੋਂ ਪਾਰ ਆਈਏ ਤੇ ਉੱਥੇ ਜਾ ਕੇ ਉੱਥੋਂ ਦਾ ਇਤਿਹਾਸ ਨਾ ਸੁਣੀਏ,
ਜੀ।
ਹਾਂਜੀ ਹਾਂ,
ਨਾ ਉੱਥੋਂ ਦੇ ਚੰਗੀ ਤਰ੍ਹਾਂ ਦਰਸ਼ਨ ਕਰੀਏ। ਲੋਕੀ ਆ ਤਾਜ ਮਹਿਲ ਜਾਂਦੇ ਨੇ, ਕਬਰ ਤੇ ਜਾਂਦੇ ਨੇ, ਉੱਥੇ ਗਾਰਡ ਲੈਂਦੇ ਨੇ ਵੀ ਇੱਥੋਂ ਦਾ ਕੀ ਇਤਿਹਾਸ, ਅਤੇ ਇਹ ਉੱਥੇ ਮੌਤ ਹੈ, ਇੱਥੇ ਜ਼ਿੰਦਗੀ ਹੈ।
ਆਪਣਾ ਤਾਜ ਮਹਿਲ ਇਹ ਤੋਂ ਤੇਜ਼ੀ ਜਾ ਵਾ।
ਤੇ ਸਾਨੂੰ ਤੇ ਜਿੱਥੇ ਜ਼ਿੰਦਗੀ ਮਿਲੇ, ਜਿੱਥੇ ਸਾਡੇ ਮਨ ਨੂੰ ਸ਼ਾਂਤੀ ਮਿਲੇ, ਆਪਾਂ ਨੂੰ ਉਹਦਾ ਜ਼ਿਕਰ ਕਰਨਾ ਚਾਹੀਦਾ ਹੈ।
ਹਾਂ ਜੀ, ਉਹੀ ਕਰਨਾ ਜੀ।
ਤੇ ਤੁਹਾਡੇ ਮਾਧਿਅਮ ਦੇ ਨਾਲ ਜਿਹੜੇ ਇਸ ਵੀਡੀਓ ਦੇ ਦਰਸ਼ਨ ਕਰਨਗੇ ਤੇ ਉਹਨਾਂ ਦਾ ਵੀ ਮਨ ਦੇ ਵਿੱਚ ਉਤਸ਼ਾਹ ਹੋਏਗਾ ਕਿ ਆਪਾਂ ਵੀ ਜਾ ਕੇ ਉਸ ਜਗ੍ਹਾ ਤੇ ਮੱਥਾ ਟੇਕ ਕੇ ਆਈਏ ਜਿੱਥੋਂ ਜ਼ਿੰਦਗੀ ਮਿਲਣੀ ਹੈ ਤੇ ਸਾਰੀਆਂ ਮਨੋਕਾਮਨਾ ਪੂਰਨ ਹੋਣਗੀਆਂ।
ਜਿੱਥੋਂ ਜ਼ਿੰਦਗੀ ਮਿਲਦੀ ਹੈ, ਜੀ।
ਜਿਹੜੇ ਹੁਣ ਮਹਾਂਪੁਰਖ ਨੇ ਮੌਜੂਦ ਸ਼੍ਰੀਮਾਨ ਸੰਤ ਬਾਬਾ ਪ੍ਰੀਤਮ ਸਿੰਘ ਜੀ, ਜੋ ਬਾਬਾ ਜੀ ਨੇ, ਇੱਥੇ ਸਤਿਗੁਰਾਂ ਦੀ ਬੜੀ ਕਿਰਪਾ ਹੈ ਜੀ।
ਜੀ,
ਨਿੱਕੇ ਨਿੱਕੇ 7-7 ਸਾਲ ਦੇ ਖੰਡ ਪਾਠੀ ਨੇ, ਖੰਡ ਪਾਠੀ ਨੇ, ਗਤਕਈ ਸਿੰਘ ਨੇ, ਕੀਰਤਨੀਏ ਨੇ।
ਅੱਛਾ, ਮੈਂ ਦੇਖ ਰਿਹਾ ਸੀਗਾ ਜੀ।
ਇਹ ਜਿਨ੍ਹਾਂ ਨੇ ਸ਼ਰਧਾ ਨਾਲ ਅਰਦਾਸ ਕਰਦੇ ਨੇ ਬਾਬਾ ਜੀ ਸਾਨੂੰ ਕੀਰਤਨ ਆ ਜੇ, ਤੇ ਗੁਰੂ ਕੀ ਸੰਗਤ ਜੀ ਉਹਨਾਂ ਨੂੰ ਵਾਜਾ ਆਪਣੇ ਆਪ ਹੀ ਸਿੱਖਣਾ ਜਦੋਂ ਸ਼ੁਰੂ ਕਰਦੇ ਨੇ, ਆਪਣੇ ਆਪ ਹੀ ਕੀਰਤਨ ਆਰੰਭ ਹੋ ਜਾਂਦਾ।
ਰੂਹਾਨੀਅਤ ਦਾ ਮਾਹੌਲ ਆ, ਮਾਹੌਲ ਨਿਰਭਰ ਕਰਦਾ ਸਾਰਾ, ਹੈ ਨਾ?
ਰੂਹਾਨੀਅਤ ਦਾ ਮਾਹੌਲ ਹੈ। ਬਿਲਕੁਲ ਬਿਲਕੁਲ ਜੀ।
ਬਿਲਕੁਲ ਜੀ। ਤੇ ਸ਼ੁਕਰਗੁਜ਼ਾਰ ਹਾਂ ਜੀ, ਧੰਨਵਾਦ ਗੁਰੂ ਸਾਹਿਬ ਦਾ ਧੰਨਵਾਦ।
ਸੋ ਆਪ ਜੀ ਦਾ ਬੜਾ ਬੜਾ ਧੰਨਵਾਦ ਜੀ।
ਤੇ ਅਸੀਂ ਲੰਘ ਰਹੇ ਸੀ, ਮੈਂ ਕਿਹਾ ਗੁਰੂ ਕਾ ਤਾਲ ਲਿਖਿਆ ਵੀ ਇੱਥੇ ਜਾਣਾ ਚਾਹੀਦਾ। ਜਦੋਂ ਅੰਦਰ ਮੈਂ ਵੜਿਆ, ਮੈਨੂੰ ਇਸ ਇਮਾਰਤ ਨੇ ਇੰਨਾ ਪ੍ਰਭਾਵਿਤ, ਮੈਂ ਕਿਹਾ ਯਾਰ ਇਸ ਕਮੇਟੀ ਨੇ ਇਹਨੂੰ ਇੰਨਾ ਸਾਂਭ ਕੇ ਰੱਖਿਆ ਹੋਇਆ, ਨਹੀਂ ਤਾਂ ਬਹੁਤ ਤਰੀਕੇ
ਆਹਾ, ਵਾਹ ਵਾਹਿਗੁਰੂ।
ਬਾਈ ਪੰਜਾਬ 'ਚ ਇਮਾਰਤਾਂ ਰਹੀਆਂ ਹੀ ਨਹੀਂ,
ਨਾਲ ਤੁਹਾਨੂੰ ਪਤਾ ਹੀ ਆ, ਹਨਾ।
ਰਹੀਆਂ ਨਹੀਂ, ਰਹੀਆਂ ਨਹੀਂ ਰਹੀਆਂ।
ਰਹੀਆਂ ਹੀ ਰਹੀਆਂ।
ਤੇ ਇਹ ਬਹੁਤ ਵੱਡੀ ਗੱਲ ਸੀ, ਪਾਤਸ਼ਾਹ ਦੀ ਰਹਿਨੁਮਾਈ 'ਚ ਬਹੁਤ ਸਾਂਭਿਆ ਹੋਇਆ ਤੁਸੀਂ ਇਹਨੂੰ। ਤੇ ਧੰਨਵਾਦ ਦਰਸ਼ਕੋ, ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।